ਤੇ ਤੀਰਥ ਬਣਨ ਦੀ ਹਜੇ ਨੀਂਹ ਪੱਥਰ ਵੀ ਨਹੀਂ ਰੱਖਿਆ ਗਿਆ ਤੇ ਅੱਜ ਇੱਕ ਐਂਬੂਲੈਂਸ ਦੀ ਸੇਵਾ ਏਕ ਜ਼ਰੀਆ ਫਾਊਂਡੇਸ਼ਨ ਦੇ ਹਵਾਲੇ ਕਰਕੇ ਜਾ ਰਹੇ ਨੇ। ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਇਹ ਤੀਰਥ ਹੈ। ਇੱਕ ਵਾਰੀ ਏਕ ਜ਼ਰੀਆ ਫਾਊਂਡੇਸ਼ਨ ਦੇ ਸਾਰੇ ਪਰਿਵਾਰ ਵੱਲੋਂ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜੀ ਤੁਹਾਡਾ ਕਿ ਮਹਾਰਾਜ ਸਾਡੀ ਟੀਮ ਦੀ ਨੀਤਾਂ ਸਾਫ਼ ਰੱਖਣ, ਸਾਨੂੰ ਇਮਾਨਦਾਰੀ ਨਾਲ, ਮਿਹਨਤ ਨਾਲ, ਸਾਡੀ ਸਾਫ਼ ਸੁਥਰੀ ਨੀਅਤ ਦੇ ਨਾਲ ਸਾਨੂੰ ਚਲਾਉਂਦੇ ਰਹਿਣ। ਇਸ ਕਾਰਜ ਦੇ ਵਿੱਚ ਵਿਘਨ ਬਣਨ ਦੀ ਬਜਾਏ ਇਹਦਾ ਸਾਥ ਦਿਓ। ਇਹ ਬੜਾ ਵੱਡਾ ਤੀਰਥ ਬਣਨ ਜਾ ਰਿਹਾ ਹੈ ਔਰ ਇਹ ਦੁਨੀਆ ਦਾ ਪਹਿਲਾ ਤੀਰਥ ਹੈ ਜਿੱਥੇ ਜਿੰਨਾ ਵੀ ਚੜ੍ਹਾਵਾ ਚੜ੍ਹੇਗਾ ਉਹ ਲੋਕਾਂ ਤੇ ਹੀ ਲੱਗੇਗਾ, ਕਿਉਂਕਿ ਇਹ ਵਨ ਟਾਈਮ ਪੂਰਾ ਹੋਣ ਵਾਲਾ ਕਾਰਜ ਨਹੀਂ ਹੈ, ਅੱਗੇ ਅੱਗੇ ਬਹੁਤ ਚੱਲਣਾ ਹੈ। ਤਾਂ ਉਮੀਦ ਹੈ ਕਿ ਤੁਸੀਂ ਮੈਨੂੰ ਇਹਦਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ, ਪ੍ਰਭੂ ਰਾਮ ਦੇ ਆਸ਼ੀਰਵਾਦ ਨਾਲ ਏਕ ਜ਼ਰੀਆ ਫਾਊਂਡੇਸ਼ਨ ਦਾ ਆਪਣਾ ਤੀਰਥ ਬਣਨ ਜਾ ਰਿਹਾ ਤੇ ਤੀਰਥ ਬਣਨ ਦੀ ਹਜੇ ਨੀਂਹ ਪੱਥਰ ਵੀ ਨਹੀਂ ਰੱਖਿਆ ਗਿਆ ਤੇ ਲੋਕ ਨੇ ਜਿਹੜੇ ਸੇਵਾ ਲਈ ਇੰਨੇ ਕੁ ਇੱਛੁਕ ਨੇ ਔਰ ਇੰਨੇ ਕੁ ਸੇਵਾ ਨੂੰ ਆਪਾਂ ਕਹਿੰਦੇ ਆ ਕਿ ਇੰਨੇ ਕੁ ਕਾਹਲੇ ਨੇ ਸੇਵਾ ਨੂੰ ਲੈ ਕੇ ਕਿ ਅੱਜ ਇੱਕ ਐਂਬੂਲੈਂਸ ਦੀ ਸੇਵਾ ਲੈ ਕੇ ਜੀਰੇ ਤੋਂ ਸਾਡਾ ਇੱਕ ਭਰਾ ਜਿਹੜਾ ਇਸ਼ਾਨ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ, ਕੈਂਸਰ ਦੀ ਪ੍ਰੋਬਲਮ ਕਰਕੇ, ਉਹਨਾਂ ਦਾ ਪਰਿਵਾਰ ਮੇਰੇ ਨਾਲ ਖੜ੍ਹਾ ਹੈ। ਅਵਿਨਾਸ਼ ਜੀ ਦੇ ਮਾਮੇ ਦਾ ਬੇਟਾ ਹੈ ਉਹ, ਤੇ ਮਾਮਾ ਜੀ ਖੜ੍ਹੇ ਨੇ ਨਾਲ, ਸਾਡੇ ਵੀ ਮਾਮਾ ਜੀ ਨੇ। ਤੇ ਪਿਛਲੇ ਸਾਲ ਕੈਂਸਰ ਨਾਲ ਲੜਦੇ ਲੜਦੇ ਉਹ ਬੱਚਾ ਦੁਨੀਆ ਦੇ ਵਿੱਚੋਂ ਚਲਾ ਗਿਆ। ਫਿਰ ਉਹਨਾਂ ਦੇ ਪਰਿਵਾਰ ਨੇ ਇਸ਼ਾਨ ਫਾਊਂਡੇਸ਼ਨ ਇੱਕ ਖੋਲ੍ਹੀ, ਜਿਹਦੇ ਵਿੱਚ ਅੱਜ ਇੱਕ ਐਂਬੂਲੈਂਸ ਦੀ ਸੇਵਾ ਏਕ ਜ਼ਰੀਆ ਫਾਊਂਡੇਸ਼ਨ ਦੇ ਹਵਾਲੇ ਕਰਕੇ ਜਾ ਰਹੇ ਨੇ। ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਇਹ ਤੀਰਥ ਹੈ, ਕਿਉਂਕਿ ਇਸ ਤੀਰਥ ਨੂੰ ਜੋ ਅਸੀਂ ਸੁਪਨਾ ਸੋਚ ਰਹੇ ਹਾਂ ਕਿ ਜੋ ਇਹ ਪ੍ਰੋਜੈਕਟ ਬਣਨਾ ਹੈ ਜਾਂ ਜੋ ਵੀ ਇਹਦਾ ਲੋਕ ਲਾਹਾ ਤੱਕਣਗੇ, ਇਹ ਇੰਨਾ ਕੁ ਵੱਡਾ ਪ੍ਰੋਜੈਕਟ ਤੇ ਇੰਨੇ ਕੁ ਜ਼ਿਆਦਾ ਲੋਕ ਇਹਦਾ ਲਾਹਾ ਤੱਕਣਗੇ, ਜਿਹੜਾ ਮੇਰੇ ਲਈ ਸ਼ਬਦਾਂ 'ਚ ਬਿਆਨ ਕਰਨਾ ਬੜਾ ਔਖਾ ਹੈ। ਮੈਂ ਇਹੀ ਬੇਨਤੀ ਕਰੂੰਗਾ ਤੇ ਗੁਰੂ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰੂੰਗਾ ਕਿ ਮਹਾਰਾਜ ਸਾਡੀ ਟੀਮ ਦੀ ਨੀਤਾਂ ਸਾਫ਼ ਰੱਖਣ, ਸਾਨੂੰ ਇਮਾਨਦਾਰੀ ਨਾਲ, ਮਿਹਨਤ ਨਾਲ, ਸਾਡੀ ਸਾਫ਼ ਸੁਥਰੀ ਨੀਅਤ ਦੇ ਨਾਲ ਸਾਨੂੰ ਚਲਾਉਂਦੇ ਰਹਿਣ। ਰੱਬ ਨਾ ਕਰੇ ਕਦੀ ਸਾਡੀ ਟੀਮ ਦੇ ਕਿਸੇ ਮੈਂਬਰ ਦੀ ਜਾਂ ਮੇਰੀ ਕੋਈ ਨੀਅਤ ਖਰਾਬ ਹੋਵੇ, ਕੋਈ ਨੀਅਤ 'ਚ ਖੋਟ ਆਵੇ ਇਸ ਐਨਜੀਓ ਨੂੰ ਲੈ ਕੇ, ਲੋਕਾਂ ਦੇ ਦਾਨ ਨੂੰ ਲੈ ਕੇ, ਤਾਂ ਮਹਾਰਾਜ ਅੱਗੇ ਅਰਦਾਸ ਕਰਿਓ ਕਿ ਸਾਡਾ ਉਹ ਦਿਨ ਐਂਡਲਾ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਹੱਥੋਂ ਕੋਈ ਐਸਾ ਕਾਰਜ ਹੋਵੇ ਜਿਹਦੇ ਨਾਲ ਲੋਕਾਂ ਦੇ ਦਾਨ ਦੀ ਦੁਰਵਰਤੋਂ ਹੋਵੇ ਜਾਂ ਕੋਈ ਘਪਲਾ ਹੋਵੇ। ਉਸ ਤੋਂ ਪਹਿਲਾਂ ਪਰਮਾਤਮਾ ਸਾਨੂੰ ਦੁਨੀਆ 'ਚੋਂ ਚੱਕ ਹੀ ਲਵੇ। ਅਸੀਂ ਤਾਂ ਹਰ ਟਾਈਮ ਇਹੀ ਅਰਦਾਸ ਕਰਦੇ ਹਾਂ ਕਿ ਅਸੀਂ ਗਲਤ ਨਾ ਕਰੀਏ ਕਿਸੇ ਦਾ। ਪਰ ਫਿਰ ਵੀ ਅੱਜ ਸਪੈਸ਼ਲ ਜੀਰੇ ਤੋਂ ਐਂਬੂਲੈਂਸ ਦੀ ਸੇਵਾ ਲੈ ਕੇ ਆਪਣੇ ਬੇਟੇ ਦੇ ਨਾਮ ਤੇ, ਇਸ਼ਾਨ ਦੇ, ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦੇ ਸਾਰੇ ਸਾਥੀ ਪਹੁੰਚੇ ਨੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਹਾਲਾਂਕਿ ਅਸੀਂ ਹਜੇ ਮਨ੍ਹਾ ਕੀਤਾ ਸੀਗਾ ਕਿ ਸਾਡੀ ਐਨਜੀਓ ਦੇ ਵਿੱਚ ਜਗ੍ਹਾ ਬਣਨ ਦਿਓ, ਇੱਕ ਵਾਰੀ ਚਾਰ ਦੀਵਾਰੀ ਹੋਣ ਦਿਓ, ਗੇਟ ਲੱਗਣ ਦਿਓ, ਫਿਰ ਅਸੀਂ ਸਾਰਾ ਸਮਾਨ ਤੁਹਾਡੇ ਕੋਲ ਮੰਗਾਵਾਂਗੇ। ਪਰ ਬਾਈ ਜੀ ਕਹਿੰਦੇ ਨਹੀਂ, ਤੁਸੀਂ ਐਂਬੂਲੈਂਸ ਦੀ ਸੇਵਾ ਤਾਂ ਜ਼ਰੂਰ ਸ਼ੁਰੂ ਕਰਾਓ, ਤੁਹਾਡੇ ਹੁਣ ਵੀ ਮਰੀਜ਼ ਬਹੁਤ ਜਾਂਦੇ ਨੇ, ਖਰਚਾ ਬਹੁਤ ਜ਼ਿਆਦਾ ਐਂਬੂਲੈਂਸ ਵਾਲੇ ਡਰਾਈਵਰਾਂ ਨੂੰ, ਜਿਹੜਾ ਵੀਰਾਂ ਨੂੰ ਅਸੀਂ ਪੈਸੇ ਦਿੰਦੇ ਸੀਗੇ। ਹੁਣ ਮੈਨੂੰ ਲੱਗਦਾ ਕਿ ਬਹੁਤ ਬਚਤ ਹੋ ਜਾਏਗੀ, ਕਿਉਂਕਿ ਇਕੱਲੇ ਤੇਲ ਦਾ ਹੀ ਖਰਚਾ ਆਏਗਾ ਹੁਣ। ਪਹਿਲਾਂ ਇੱਕ ਇੱਕ ਗੇੜੇ ਦਾ 4-4 ਹਜ਼ਾਰ ਰੁਪਇਆ ਵੀ ਅਸੀਂ ਦਿੰਦੇ ਰਹੇ ਹਾਂ। ਉਹਦੇ ਵੀ ਕੁਝ ਅਲੱਗ ਕਾਰਨ ਸੀਗੇ ਕਿ ਅਸੀਂ ਚਾਹੁੰਦੇ ਨਹੀਂ ਸੀ ਕਿ ਐਂਬੂਲੈਂਸ ਸਾਡੀ ਐਨਜੀਓ ਆਪਣੀ ਪਾਵੇ, ਕਿਉਂਕਿ ਉਹਦੇ ਵਿੱਚ ਹਰ ਬੰਦੇ ਨੂੰ ਐਂਬੂਲੈਂਸ ਦੀ ਅੱਜ ਲੋੜ ਹੈ।
ਪਰ ਮਰੀਜ਼ਾਂ ਦਾ ਬਹੁਤ ਪ੍ਰੈਸ਼ਰ ਜ਼ਿਆਦਾ ਹੋਣ ਕਰਕੇ ਅਸੀਂ ਫੋਨ ਕਾਲ ਤੇ ਕਿਸੇ ਵੀ ਮਰੀਜ਼ ਵਾਸਤੇ ਐਂਬੂਲੈਂਸ ਭੇਜ ਨਹੀਂ ਸਕਦੇ, ਕਿਉਂਕਿ ਸਾਡੀ ਐਨਜੀਓ 'ਚ ਫੋਨ ਕਾਲ ਮਰੀਜ਼ਾਂ ਦੀ ਬਹੁਤ ਜ਼ਿਆਦਾ ਹੈ। ਇਹ ਐਂਬੂਲੈਂਸ ਫਿਲਹਾਲ ਸਿਰਫ ਇਸ ਐਨਜੀਓ ਏਕ ਜ਼ਰੀਆ ਦੇ ਮਰੀਜ਼ਾਂ ਲਈ ਭੇਜੀ ਜਾਏਗੀ। ਹਾਂ, ਜੇ ਕਿਤੇ ਕਦੀ ਫ੍ਰੀ ਹੋਈ ਤਾਂ ਆਬਵੀਅਸਲੀ ਗੱਲ ਹੈ, ਖੜੀ ਤਾਂ ਰਹੇਗੀ ਨਹੀਂ। ਇਹ ਗੁਰੂ ਮਹਾਰਾਜ ਚਲਾਉਂਦੇ ਰਹਿਣ, ਇਹ ਤੋਂ ਸੇਵਾ ਲੈਂਦੇ ਰਹਿਣ। ਵੈਸੇ ਤਾਂ ਅਰਦਾਸ ਇਹ ਹੈ ਕਿ ਇਹਦੀ ਲੋੜ ਨਾ ਹੀ ਪਵੇ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਕਿਹੜੇ ਕਾਰਜ ਵਾਸਤੇ ਯੂਜ਼ ਹੁੰਦੀ ਹੈ। ਕੋਈ ਐਮਰਜੈਂਸੀ ਹੈ, ਕੋਈ ਆਪਰੇਸ਼ਨ ਹੈ, ਕੋਈ ਕੁਛ ਹੈ। ਖੁਸ਼ੀ ਦੇ ਕਾਰਜਾਂ ਵਾਸਤੇ ਤਾਂ ਐਂਬੂਲੈਂਸ ਯੂਜ਼ ਹੁੰਦੀ ਨਹੀਂ। ਪਰ ਫਿਰ ਵੀ ਜੇ ਕਿਸੇ ਨੂੰ ਕੋਈ ਲੋੜ ਪਈ, ਅਸੀਂ ਕੋਸ਼ਿਸ਼ ਕਰਾਂਗੇ ਏਕ ਜ਼ਰੀਆ ਫਾਊਂਡੇਸ਼ਨ ਦੀ ਟੀਮ ਪੂਰੀ ਤਨਦੇਹੀ ਨਾਲ, ਮਿਹਨਤ ਨਾਲ, ਦਿਲੋਂ ਇਮਾਨਦਾਰੀ ਨਾਲ ਸੇਵਾ ਨਿਭਾਵੇ। ਇੱਕ ਵਾਰੀ ਏਕ ਜ਼ਰੀਆ ਫਾਊਂਡੇਸ਼ਨ ਦੇ ਸਾਰੇ ਪਰਿਵਾਰ ਵੱਲੋਂ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜੀ ਤੁਹਾਡਾ ਕਿ ਤੁਸੀਂ ਆਪਣੇ ਬੇਟੇ ਦੀ ਯਾਦ ਦੇ ਵਿੱਚ ਐਂਬੂਲੈਂਸ ਏਕ ਜ਼ਰੀਆ ਫਾਊਂਡੇਸ਼ਨ ਨੂੰ ਡੋਨੇਟ ਕੀਤੀ ਹੈ ਔਰ ਸਾਰੀ ਤਿਆਰ ਕਰਾ ਕੇ ਦਿੱਤੀ ਹੈ ਸਾਨੂੰ। ਔਰ ਇਹਦੀ ਜ਼ਿੰਮੇਵਾਰੀ ਜਿਹੜਾ ਸਾਡਾ ਅਵਿਨਾਸ਼ ਢੀਂਗਰਾ ਭਰਾ, ਇਹ ਵੀ ਪਿਛਲੇ 6-7 ਸਾਲਾਂ ਤੋਂ ਸਾਡੇ ਨਾਲ ਟੀਮ ਮੈਂਬਰ ਦੇ ਤੌਰ ਤੇ ਸੇਵਾ ਨਿਭਾ ਰਿਹਾ ਬੜੀ ਦਿਲੋਂ। ਅਵਿਨਾਸ਼ ਵੀਰਾ, ਮੇਰੇ ਨਾਲ ਆਸ਼ੀਸ਼ ਭਾਜੀ ਖੜੇ ਨੇ, ਸਾਡਾ ਸ਼ੋਭਿਤ ਭਰਾ ਖੜਾ ਹੈ। ਇਹ ਉਹ ਨੌਜਵਾਨ ਨੇ ਜਿਹੜੇ ਆਪਣੇ ਕੰਮਾਂ ਕਾਰਾਂ ਚੋਂ ਟਾਈਮ ਕੱਢ ਕੇ ਸਾਡੀ ਐਨਜੀਓ ਨਾਲ ਖੜਦੇ ਨੇ। ਅੱਜ ਹਰ ਬੰਦਾ ਆਪਣੀ ਜ਼ਿੰਦਗੀ 'ਚ ਬਿਜ਼ੀ ਹੈ, ਪਰ ਫਿਰ ਵੀ ਅਸੀਂ ਇੱਕ ਫੋਨ ਕਰੀਦਾ ਢੀਂਗਰੇ ਭਰਾ ਨੂੰ ਜਾਂ ਸ਼ੋਭਿਤ ਨੂੰ, ਭੱਜੇ ਆਉਂਦੇ ਨੇ ਕਿ ਵੀਰੇ ਸਾਨੂੰ ਦੱਸੋ। ਪੱਲਿਓਂ ਪੈਸੇ ਖਰਚ ਕੇ ਸੇਵਾ ਕਰਨ ਵਾਲੇ ਇਹ ਬੰਦੇ ਨੇ। ਨਾਲ ਮੇਰੇ ਸਚਿਨ ਭਾਜੀ ਖੜੇ ਨੇ। ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਐਨਜੀਓ ਦੀ ਜਿਹੜੀ ਜ਼ਿਆਦਾ ਵੱਡੀ ਜ਼ਿੰਮੇਵਾਰੀ ਹੈ, ਇਸ ਐਨਜੀਓ ਨੂੰ, ਜਗ੍ਹਾ ਨੂੰ ਬਾਏ ਕਰਨਾ, ਹਿਸਾਬ ਕਿਤਾਬ ਕਰਨਾ, ਉਹ ਸਾਰਾ ਸਚਿਨ ਭਾਜੀ ਤੇ ਅਪਾਰ ਭਾਜੀ ਦੀ ਜ਼ਿੰਮੇਵਾਰੀ ਹੈ। ਸਾਡਾ ਪ੍ਰਦੁਮਨ ਵੀਰ ਹੈ। ਮੈਂ ਬੇਨਤੀ ਕਰਾਂਗਾ ਤੁਸੀਂ ਵੀ ਸਾਡੇ ਟੀਮ ਮੈਂਬਰ ਬਣੋ ਆ ਕੇ ਜਰੂਰ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੋ। ਇਹ ਐਨਜੀਓ ਦਾ ਕਾਰਜ ਜਿਹੜਾ ਮੈਂ ਕਹੂੰਗਾ ਇੱਕ ਵਾਰੀ ਵੀਰੇ ਨੂੰ ਜਰੂਰ ਦਿਖਾ ਦਿਓ, ਇਹ ਚੱਲ ਰਿਹਾ। ਇੱਥੇ ਹੀ ਇਹ ਐਂਬੂਲੈਂਸ ਦੀ ਸੇਵਾ ਜਿਹੜੀ ਅੱਜ ਵੀਰ ਹੋਣੀ ਦੇਣ ਆਏ ਨੇ। ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੇ ਬਾਈ ਜੀ ਕੁਝ ਕਹਿਣਾ ਚਾਹੁੰਦੇ ਨੇ ਤਾਂ ਤੁਸੀਂ ਜਰੂਰ ਕਹਿ ਸਕਦੇ ਹੋ। ਤੁਸੀਂ ਕੁਝ।
ਬਸ ਜੀ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੀ, ਜਿਹੜਾ ਤੁਸੀਂ ਸਾਡੇ ਨਾਲ ਚੱਲ ਰਹੇ ਜੇ ਤੇ ਹਮੇਸ਼ਾ ਚੱਲੋਗੇ।
ਹਮੇਸ਼ਾ।
ਹਾਂਜੀ, ਹਾਂਜੀ।
ਤੁਸੀਂ ਬਹੁਤ ਵਧੀਆ ਇਹ ਕਾਰਜ ਕੀਤਾ ਜੀ। ਮੈਂ ਪਹਿਲਾਂ ਵੀ ਆਫ ਕੈਮਰਾ ਦੱਸਿਆ ਇਹਨਾਂ ਨੂੰ ਕਿ ਇਹ ਜਿਹੜਾ ਤੀਰਥ ਬਣ ਰਿਹਾ ਨਾ, ਇਹ 100-150 ਸਾਲ ਬਾਅਦ, ਵੈਸੇ ਤਾਂ ਅਰਦਾਸ ਇਹ ਹੈ ਕਿ ਇਦਾਂ ਦੀਆਂ ਐਨਜੀਓਜ਼ ਨਹੀਂ ਖੁੱਲਣੀਆਂ ਚਾਹੀਦੀਆਂ, ਕਿਉਂਕਿ ਇਹ ਸਰਕਾਰਾਂ ਦੇ ਕੰਮ ਨੇ, ਪਰ ਅਸੀਂ ਮਜਬੂਰ ਹਾਂ। ਮੈਨੂੰ ਬੜੇ ਲੋਕ ਕਹਿੰਦੇ ਨੇ ਤੂੰ ਸਰਕਾਰਾਂ ਦੇ ਕੰਮ ਕਰੀ ਜਾਂਦਾ, ਪਰ ਮੈਨੂੰ ਇੱਕ ਗੱਲ ਦੱਸੋ, ਜਦੋਂ ਕੋਈ ਰੋਡ ਤੇ ਐਕਸੀਡੈਂਟ ਹੋ ਜਾਵੇ, ਉਹਨੂੰ ਚੱਕ ਕੇ ਤੁਸੀਂ ਹਸਪੀਟਲ ਲੈ ਕੇ ਜਾਓਗੇ ਕਿ ਉਡੀਕ ਕਰੋਗੇ ਕਿ ਕੋਈ ਉਹਦੀ ਐਂਬੂਲੈਂਸ ਆਵੇ, ਕੋਈ ਉਹਦੀ ਹੈਲਪ ਕਰੇ? ਹੁਣ ਸਰਕਾਰਾਂ ਜੇ ਨਹੀਂ ਕਰ ਰਹੀਆਂ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹ ਲੋਕ ਵਿਚਾਰੇ ਜਿਹੜੇ ਪੀੜਤ ਨੇ, ਜਿਨ੍ਹਾਂ ਦੇ ਇਲਾਜ ਨਹੀਂ ਹੋ ਰਹੇ, ਉਹਨਾਂ ਦੀ ਮਦਦ ਕਰੀਏ। ਸਾਡੇ ਤੇ ਗੁਰੂਆਂ ਨੇ ਵੀ ਸਾਨੂੰ ਇਹ ਸਿਖਾਇਆ, ਸਾਨੂੰ ਤਾਂ ਸਾਡੀ ਬਾਣੀ ਨੇ ਵੀ ਇਹ ਸਿਖਾਇਆ। ਤਾਂ ਕਿਰਪਾ ਕਰਕੇ ਇਸ ਕਾਰਜ ਦੇ ਵਿੱਚ ਵਿਘਨ ਬਣਨ ਦੀ ਬਜਾਏ ਇਹਦਾ ਸਾਥ ਦਿਓ। ਇਹ ਬੜਾ ਵੱਡਾ ਤੀਰਥ ਬਣਨ ਜਾ ਰਿਹਾ ਹੈ ਔਰ ਇਹ ਦੁਨੀਆ ਦਾ ਪਹਿਲਾ ਤੀਰਥ ਹੈ ਜਿੱਥੇ ਜਿੰਨਾ ਵੀ ਚੜ੍ਹਾਵਾ ਚੜ੍ਹੇਗਾ ਉਹ ਲੋਕਾਂ ਤੇ ਹੀ ਲੱਗੇਗਾ। ਇੱਥੇ ਕੋਈ ਵੀ ਕੋਈ ਪ੍ਰਧਾਨ ਨਹੀਂ, ਕੋਈ ਮੇਰੀ ਸੈਲਰੀ ਨਹੀਂ ਕਿ ਮੈਂ ਐਜ਼ ਅ ਸੈਲਰੀ ਮੈਨ ਇੱਥੇ ਲੱਗਿਆ ਹੋਇਆ। ਅਸੀਂ ਸੇਵਾ ਹੀ ਕਰ ਰਹੇ ਹਾਂ। ਪਰ ਹਾਂ, ਇਸ ਐਨਜੀਓ ਨੂੰ ਚਲਾਉਣ ਲਈ ਜਿਹੜੇ ਅੱਗੇ ਡਾਕਟਰ ਰੱਖਾਂਗੇ, ਸਟਾਫ ਰੱਖਾਂਗੇ, ਉਹਦੀ ਸੈਲਰੀ ਤੁਸੀਂ ਸਾਰਿਆਂ ਨੇ ਕੰਟਰੀਬਿਊਟ ਕਰਕੇ ਦੇਣੀ ਹੈ। ਜਿਵੇਂ ਇਹਨਾਂ ਨੇ ਐਂਬੂਲੈਂਸ ਦੀ ਸੇਵਾ ਕੀਤੀ, ਤੁਸੀਂ ਕੋਈ ਇੱਟਾਂ ਦੀ, ਰੇਤੇ ਦੀ, ਕੋਈ ਡਾਕਟਰ ਦੀ ਸੈਲਰੀ ਅੱਗੇ ਅੱਗੇ, ਕਿਉਂਕਿ ਇਹ ਵਨ ਟਾਈਮ ਪੂਰਾ ਹੋਣ ਵਾਲਾ ਕਾਰਜ ਨਹੀਂ ਹੈ, ਅੱਗੇ ਅੱਗੇ ਬਹੁਤ ਚੱਲਣਾ ਹੈ। ਤਾਂ ਉਮੀਦ ਹੈ ਕਿ ਤੁਸੀਂ ਮੈਨੂੰ ਇਹਦਾ ਸਾਥ ਦਿਓਗੇ। ਬਹੁਤ ਬਹੁਤ ਧੰਨਵਾਦ।